ਡੇਟ ਚ ਲਗਾਤਾਰ ਕਾਸ ਆਪਰੇਸ਼ਨ ਚੱਲ ਰਿਹਾ ਹੈ ਕਪੂਰ ਸੇਟੀ ਜੀ ਕਰੀਬ 1 ਹਫਤੇ ਚ 2-2 3-3 ਤਿੰਨ ਦਿਨ ਪ੍ਰੈਸਸ ਚੱਲ ਰਿਹਾ ਹੈ ਕੀ ਇਹਦਾ ਖਾਸ ਰੀਜ਼ਨ ਆ ਔਰ ਕਿੰਨੇ ਕੇਸ ਦੇ ਪ੍ਰਾਪਤੀ ਹੋ ਰਹੀ ਜੀ ਕੈਸੋ ਆਪਰੇਸ਼ਨ ਜਿਹੜਾ ਅੱਜ ਚੱਲ ਰਿਹਾ ਹੈ ਉਹਦੇ ਵਿੱਚ ਸਪੈਸ਼ਲੀ ਮੈਂ ਇੱਥੇ ਸੁਪਰਵਾਈਜ਼ਨ ਕਰਨ ਲਈ ਆਇਆ ਹਾਂ ਇੱਥੇ ਅੱਜ 11 ਹੌਟ ਸਪੌਟ ਪੂਰੇ ਕਪੂਰ ਸੇਟੀ ਦੇ ਦੇ ਵਿੱਚ ਜਿਦੇ ਵਿੱਚ ਅਸੀਂ ਆਲਮੋਸਟ ਪੋਨੇ 300 ਦੇ ਕਰੀ ਸਸਪੈਕਟਿਡ ਬੰਦਾ ਉਹ ਰਾਉਂਡ ਅਪ ਕਰਕੇ ਕੋਸ਼ਿਸ਼ ਨੇ ਉਹਨਾਂ ਦੀ ਕਰ ਰਹੇ ਨੇ ਉਹਨਾਂ ਦੇ ਕਰਦੀਆਂ ਤਲਾਸ਼ੀਆਂ ਚੱਲ ਰਹੀਆਂ ਨੇ ਤੇ ਕਰੀ ਕਰੀ 400 ਦੀ ਫੋਰਸ ਲੱਗੀ ਹੋਈ ਹੈ ਤੇ ਇਹ ਆਪਰੇਸ਼ਨ अर्ਲੀ ਮਾਰਨਿੰਗ ਤੋਂ ਸ਼ੁਰੂ ਹੋ ਕੇ ਤੇ ਪੂਰੇ ਦਿਨ ਚੱਲਦਾ ਹੈ ਇਹ ਕਿੰਨੀ ਕਰਗਵਰੀ ਪਿਛਲੇ ਦਿਨਾਂ ਚ ਹੋ ਚੁੱਕੀ ਹੈ ਜਾਂ ਕਿੰਨਾ ਕਿੰਨਾ ਇੰਪੋਰਟੈਂਟ ਮੰਨਦੇ ਹੋ ਵੀ ਇਹਦਾ ਕਿੰਨਾ ਇਫੈਕਟ ਪੈ ਰਿਹਾ ਜੀ ਜਿਹੜਾ ਕਾਸ ਆਪਰੇਸ਼ਨ ਚੱਲ ਰਿਹਾ ਕਾਸੋ ਆਪਰੇਸ਼ਨ ਬੜਾ ਇਫੈਕਟਿਵ ਹੈ ਬਾਕੀ ਜਿਹੜੀ ਰਿਕਵਰੀ ਪਹਿਲਾਂ ਹੋਈ ਹੈ ਉਹਦੀ ਡਿਟੇਲ ਤਾਂ ਹੁਣ ਐਸਐਸਪੀ ਸਾਹਿਬ ਤੇ ਰਹਿਣਗੇ ਅੱਜ ਜਿਹੜੀ ਰਿਕਵਰੀ ਹੋਈ ਹੈ ਉਹਦਾ ਫਿਰ 2-3 ਵਜੇ ਤੋਂ ਬਾਅਦ ਹੀ ਤੁਹਾਨੂੰ ਪ੍ਰੋਪਰ ਪ੍ਰੈਸ ਨੋਟ ਦਿਖਾਈ ਦੇਗਾ ਪਰ ਜੋ ਇਨਪੁਟ ਦਿੱਤੀ ਗਈ ਹੈ ਉਹਦੇ ਹਿਸਾਬ ਨਾਲ ਸਾਨੂੰ ਸਕਸੈਸ ਠੀਕ-ਠਾਕ ਮਿਲਦੀ ਹੈ ਤੇ ਇਹਦਾ ਪ੍ਰੀਵੈਂਟਿਵ ਇਫੈਕਟ ਬੜਾ ਪੈਂਦਾ ਹੈ ਤੇ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਇੱਕ ਤਰੀਕੇ ਨਾਲ ਹੌਟ ਸਪੌਟਸ ਜੜੇ ਨੇ ਕਿਉਂਕਿ ਇਹ ਡਰੱਗਸ ਵਗੈਰਾ ਪਰ ਕੈਂਪੇਨ ਵਾਲੇ ਬੰਦੇ ਨੇ ਉਹਨਾਂ ਦੇ ਵੀ ਚੱਲ ਪੈਦਾ ਹੁੰਦਾ ਹੈ ਤੇ ਉਹ ਦੰਗੇ ਹੱਤਪੜੀ ਵੀ ਲੱਗੇ ਅਗਰ ਜੇ ਕਪੂਰਸਲੇ ਦੀ ਗੱਲ ਹੀ ਕਰੀਏ ਮਤਲਬ ਡਿਸਟ੍ਰਿਕਟ ਦੀ ਗੱਲ ਕਰੀਏ ਜਾਂ ਦੋ ਸਾਲ ਜਿਹੜੀਆਂ ਨੇੜੇ ਇੱਥੇ ਕਪੂਰਸਲੇ ਸ਼ਹਿਰ ਦੇ ਨਾਲ ਕੁਝ ਪਿੰਡ ਇਦਾਂ ਦੇ ਆ ਵੀ ਜਿਹੜੇ ਕੰਟੀਨਿਊਸਲੀ ਕੰਮ ਹੀ ਇਹ ਕਰਦੇ ਆ ਉਹਨਾਂ 'ਚ ਤਾਂ ਹੁੰਦਾ ਹੀ ਇਹ ਆ ਕਿਦਾਂ ਦੀ ਮਤਲਬ ਅਫਰਟਸ ਕਰ ਰਹੇ ਆ ਵੀ ਉਹ ਕੁਝ ਆਜਨ ਸੋਸ਼ਲ ਸਮਾਜ ਦੀ ਮੁਫਤ ਰਾਜ ਆਜਨ ਇਹ ਕੰਮ ਛੱਡਦੇ ਨੇ ਕੋਈ ਇਦਾਂ ਦਾ ਅਫਰਟ ਪੁਲਿਸ ਵੱਲੋਂ ਕੀਤਾ ਜਾ ਰਿਹਾ ਜੀ ਪੁਲਿਸ ਵੱਲੋਂ ਸਾਰੇ ਤਰੀਕੇ ਦੇ ਅਫਰਟ ਹੋ ਰਹੇ ਨੇ ਤੇ ਸਭ ਤੋਂ ਵੱਡਾ ਅਫਰਟ ਤਾਂ ਇਹ ਹੀ ਹੈ ਕਿ ਉਹਨਾਂ 'ਤੇ ਡਰੱਗਸ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਉਹ ਪੁਲਿਸ ਦੀ ਬਿਲਕੁਲ ਕਲੀਅਰ ਹੈ ਜੋ ਵੀ ਕੋਈ ਡਰੱਗਸ ਦਾ ਕੰਮ ਕਰੇਗਾ ਜੋ ਵੀ ਗੰਤਾਂ ਕਰਾਦੀ ਹੈ ਉਨ੍ਹਾਂ ਦੇ ਖਿਲਾਫ ਤੁਰੰਤ ਕਾਰਵਾਈ ਹੋਏਗੀ ਮੁੱਖ ਧਾਰਾ ਦੇ ਵਿੱਚ ਲਿਆਉਂਗਾ ਜਿਹੜਾ ਮਤਲਬ ਹੈ ਉਹ ਇੱਕ ਬਹੁਤ ਵੱਡਾ ਦਾਇਰਾ ਹੈ ਉਹਦੇ ਵਿੱਚ ਪੁਲਿਸ ਦੇ ਨਾਲ ਨਾਲ ਹੋਰ ਜਿਹੜੀ ਏਜੰਸੀਆਂ ਆਨੇ ਕਾਉਂਗੀ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਈਵਨ ਉਹਨਾਂ ਦੀ ਫੈਮਲੀਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ ਸਮਾਜ ਦਾ ਬੜਾ ਰੋਲ ਹੁੰਦਾ ਹੈ ਮੁਹੱਲੇ ਦਾ ਬੜਾ ਰੋਲ ਹੁੰਦਾ ਹੈ ਇਸ ਤੇ ਵੀ ਅਸੀਂ ਕਾਰਵਾਈ ਕਰਨ ਲੱਗੇ ਹਾਂ ਕਿ ਉਹਨੂੰ ਮੁੱਖ ਧਾਰਾ ਦੇ ਵਿੱਚ 3-3 ਲਿਆਂਦਾ ਜਾਵੇ ਤਾਂ ਉਹ ਕੰਮ ਛੱਡ ਦੇ। ਜੀ ਜੀ ਸਾਹਿਬ ਬਦਲੀਏ ਡਾਲ ਰਹੀਏ ਬਦਲੀਏ ਦਾ ਫੈਸਲਾ ਜਿਹੜਾ ਲੇਟ ਨਹੀਂ ਲਿਆ ਜਿਆ ਟ੍ਰਾਫੀ ਲੇਟ ਲੈ ਜਾਣਾ ਇਸਲਾਮਾ ਮੇਰੇ ਪਰਵਤ ਦੇ ਵਿੱਚ ਨਹੀਂ ਹੈ ਇਹ ਪੋਜੀਸ਼ਨ ਤੁਸੀਂ ਡੀਜੀਪੀ ਸਾਹਿਬ ਤੋਂ ਇੱਕ ਪਟਾਪ ਕਰ ਸਕਦੇ ਹੋ ਚਲੋ ਸੀਨੀਅਰ ਅਧਿਕਾਰੀਓ ਫਿਰ ਵੀ ਤੁਸੀਂ ਨਹੀਂ ਨਹੀਂ ਮੈਂ ਇੱਥੇ ਸਿਰਫ ਔਰ ਸਿਰਫ ਕਪੂਤਲਾਦਾ ਕੈਸੋ ਆਪਰੇਸ਼ਨ ਸਪਰਵਾਈਜ਼ ਕਰਨ ਲਈ ਆਇਆ ਹੈ ਸਰ ਕੈਸੋ ਆਪਰੇਸ਼ਨ ਜਦੋਂ ਤੱਕ ਚਲਦਾ ਵਾ ਤੇ ਬੰਦੇ ਖੜੇ ਵੀ ਜਾਂਦੇ ਆ ਪਰ ਜਿਸ ਤਰ੍ਹਾਂ ਇਹ ਕੈਸੋ ਆਪਰੇਸ਼ਨ થਦਾ ਮੰਦਾ ਫਿਰ ਲੋਕ ਆਪਣੇ ਧੰਗਿਆਂ ਦੇ ਦੁਆਰਾ ਲੋਟ ਆਉਂਦੇ ਆ ਕਿ ਸ਼ਰਾਬ ਵੇਚਣੀ ਜਾਂ ਡਰਗ ਦਾ ਧੰਦਾ ਇਹ ਫਿਰ ਸ਼ੁਰੂ ਹੋ ਜਾਂਦਾ ਤੁਸੀਂ ਕੈਸੋ ਆਪਰੇਸ਼ਨ ਨੂੰ ਐਨਲੋਗ ਕਿ ਸਿਰਫ ਇਹੀ ਕਾਰਵਾਈ ਕਰ ਰਹੇ ਨੇ ਇਹ ਸਾਰੀ ਕਾਰਵਾਈ ਤਾਂ 24 ਘੰਟੇ ਚੱਲਦੀ ਹੈ ਠੀਕ ਹੈ ਜੀ ਉਹਦੇ ਵਿੱਚ ਇਵਨ ਸਰਪ੍ਰਾਈਜ਼ ਸਰਚ ਆਪਰੇਸ਼ਨਸ ਵਗੈਰਾ ਉਹ ਸਾਡੇ ਡੇਲੀ ਚੱਲਦੇ ਆ ਇਹ ਤਾਂ ਇੱਕ ਕਨਸਰਟਡ ਐਫਰਟ ਹੈ ਸਟੇਟ ਲੈਵਲ ਤੇ ਕਿਉਂਕਿ ਰੋਜ਼ ਬੜਾ ਦੀ ਜਿਹੜੀ ਐਫ ਆਈ ਆਰ ਹੁੰਦੀਆਂ ਨੇ ਤੁਸੀਂ ਪੜਦੇ ਵੀ ਹੋਗੇ ਦੇਖਦੇ ਵੀ ਹੋਗੇ ਰਿਕਵਰੀ ਵੀ ਪ੍ਰੋਪਰ ਹੁੰਦੀ ਹੈ ਸਾਡੀ ਤੇ ਇਹ ਮਤਲਬ ਨਹੀਂ ਕਿ ਕਿਸੇ ਆਪਰੇਸ਼ਨ ਕਰਕੇ ਅਸੀਂ ਸ਼ਾਂਤ ਪੈ ਗਏ ਤੇ ਕੱਲ ਅਸੀਂ ਕੋਈ ਕਾਰਵਾਈ ਨਹੀਂ ਕਰਨੀ ਇਹੋ ਜੇ ਸਾਡੇ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਆ ਸਰ ਐਨ ਡੀਬੀਐਸ ਤੇ ਪ੍ਰਵੀਜ਼ਨ ਜਿੱਦਾਂ ਜਿਹੜੇ ਹੈਗੇ ਬੈਡਲਰ ਦੇ ਨਾਲ ਦੀ ਪ੍ਰਾਪਰਟੀ ਅਟੈਚ ਕਰ ਰਹੇ ਹੁਣ ਤੱਕ ਕਿੰਨੀ ਇੱਕ ਪ੍ਰਾਪਰਟੀ ਆਪਾਂ ਅਟੈਚ ਕਰ ਚੁੱਕੇ ਆ ਜਾਂ ਕਿੰਨੀ ਇੱਕ ਅੰਡਰ ਪ੍ਰੋਸੈਸ ਆ ਵੀ ਜਿਹੜੀ ਇਹਨਾਂ ਨੂੰ ਤਾਂ ਕਿ ਸਬਕ ਮਿਲੇ ਵੀ ਇਸ ਕਮਾਈ ਨਾਲ ਜਿਹੜਾ ਬਣਾਇਆ ਵਾ ਵੀ ਉਹ ਦੁਆਰਾ ਵਾਪਸ ਗੌਰਮੈਂਟ ਕੋ ਜਾ ਸਕਦਾ ਇਸ ਟੈਕ ਲੈਵਲ ਦੀ ਜਿਹੜੀ ਇਨਫੋਰਮੇਸ਼ਨ ਐਸਐਸਪੀ ਸਾਹਿਬ ਨੂੰ ਦੇ ਦੇਣਗੇ ਪਰ ਉਹਦਾ ਇੱਕ ਪ੍ਰੋਸੀਜਰ ਹੈ ਤੇ ਉਹ ਪ੍ਰੋਸੀਜਰ ਫਾਲੋ ਕਰਨਾ ਪੈਂਦਾ ਹੈ ਫੜਾ ਔਖਾ ਕੰਮ ਹੁੰਦਾ ਹੈ ਉਹਦੇ ਵਿੱਚ ਪੁਲਿਸ ਦੇ ਵੱਡੇ ਐਫਰਟ ਲੱਗਦੇ ਹੈ ਕਿ ਇਹੋ ਜਿਹੇ ਜਿਹੜੇ ਅਨਸਰ ਨੇ ਉਹ ਕਦੀ ਵੀ ਪ੍ਰਾਪਰਟੀ ਕੋਸ਼ਿਸ਼ੇ ਕਰਦੇ ਆਪਣੇ ਨਾਮ ਤੇ ਨਾਰਕ ਕਿਸੇ ਹੋਰ ਦੇ ਨਾਮ ਤੇ ਕਰਦੇ ਲੇਕਿਨ ਇਹਦੇ ਵਿੱਚ ਵੀ ਕਾਨੂੰ ਸਾਨੂੰ ਕਾਫੀ ਸਕਸੈਸ ਮਿਲੀ ਹੈ ਸਰ ਐ ਆਪਰੇਸ਼ਨ ਲਗਾਤਾਰ ਚੱਲਦੇ ਰਹਨਗੇ ਅੱਗੇ ਫੀਲਡ 'ਚ ਲਗਾਤਾਰ ਕਾਸ ਆਪਰੇਸ਼ਨ ਚੱਲ ਰਿਹਾ ਹੈ ਖੂਰ ਸੇ ਵੀ ਕਰੀਬ 1 ਹਫਤੇ 'ਚ 2-3 ਦਿਨ ਬਰੇਸ ਚੱਲ ਰਿਹਾ ਹੈ ਕੀ ਇਹਦਾ ਖਾਸ ਰੀਜ਼ਨ ਆ ਔਰ ਕਿੰਨੀ ਕਿਤੇ ਪ੍ਰਾਪਤੀ ਹੋ ਰਹੀ ਜੀ ਔਰ ਕੈਸੋ ਆਪਰੇਸ਼ਨ ਜਿਹੜਾ ਅੱਜ ਚੱਲ ਰਿਹਾ ਹੈ ਉਹਦੇ ਵਿੱਚ ਸਪੈਸ਼ਲੀ ਮੈਂ ਇੱਥੇ ਸੁਪਰਵਾਈਜ਼ਿੰਗ ਕਰਨ ਲਈ ਆਇਆ ਹਾਂ ਇੱਥੇ ਅੱਜ 11 ਹੌਟ ਸਪੌਟ ਪੂਰੇ ਕਪੂਰਥਲੇਜ ਦੇ ਵਿੱਚ ਜਿਹਦੇ ਵਿੱਚ ਅਸੀਂ ਆਲਮੋਸਟ ਪੋਨੇ 300 ਦੇ ਕਰੀ ਸਸਪੈਕਟਿਡ ਬੰਦਾ ਉਹ ਰਾਉਂਡ ਅਪ ਕਰਕੇ ਕੋਸ਼ਿਸ਼ ਨੇ ਉਹਨਾਂ ਦੀ ਕਰ ਰਹੇ ਨੇ ਉਹਨਾਂ ਦੇ ਕਰਦੀਆਂ ਤਲਾਸ਼ੀਆਂ ਚੱਲ ਰਹੀਆਂ ਨੇ ਤੇ ਕਰੀ-ਕਰੀ 400 ਦੀ ਫੋਰਸ ਲੱਗੀ ਹੋਈ ਹੈ ਤੇ ਇਹ ਆਪਰੇਸ਼ਨ ਅਰਲੀ ਮਾਰਨਿੰਗ ਤੋਂ ਸ਼ੁਰੂ ਹੋ ਕੇ ਤੇ ਪੂਰੇ ਦਿਨ ਚੱਲ ਰਿਹਾ ਹੈ ਇਕ ਕਿੰਨੀ ਰਿਕਵਰੀ ਪਿਛਲੇ ਦਿਨਾਂ ਚ ਹੋ ਚੁੱਕੀ ਹੈ ਜਾਂ ਕਿੰਨਾ ਕਿੰਨਾ ਇੰਪੋਰਟੈਂਟ ਮੰਨਦੇ ਹੋ ਵੀ ਇਹਦਾ ਕਿੰਨਾ ਇਫੈਕਟ ਪੈ ਰਿਹਾ ਜੀ ਜਿਹੜੇ ਕਾਸੋ ਆਪਰੇਸ਼ਨ ਚੱਲ ਰਿਹਾ ਕਾਸੋ ਆਪਰੇਸ਼ਨ ਬੜਾ ਇਫੈਕਟਿਵ ਹੈ ਬਾਕੀ ਜਿਹੜੀ ਰਿਕਵਰੀ ਪਹਿਲਾਂ ਹੋਈ ਹੈ ਉਹਦੀ ਡਿਟੇਲ ਤਾਂ ਤੁਹਾਨੂੰ ਐਸਐਸਪੀ ਸਾਹਿਬ ਦੇ ਦੇਣਗੇ ਅੱਜ ਜਿਹੜੀ ਰਿਕਵਰੀ ਹੋएगी ਉਹਦਾ ਸਿਰ 2-3 ਵਜੇ ਤੋਂ ਬਾਅਦ ਹੀ ਤੁਹਾਨੂੰ ਪ੍ਰੋਪਰ ਅਪਡੇਟਸ ਦਿੰਦਾ ਰਹੂਗਾ ਪਰ ਜੋ ਇਨਪੁੱਟ ਦਿੱਤੀ ਗਈ ਹੈ ਉਹਦੇ ਹਿਸਾਬ ਨਾਲ ਸਾਨੂੰ ਸਕਸੈਸ ਠੀਕ-ਠਾਕ ਮਿਲਦੀ ਹੈ ਤੇ ਇਹਦਾ ਪ੍ਰੀਵੈਂਟਿਵ ਇਫੈਕਟ ਬੜਾ ਪੈਂਦਾ ਹੈ ਤੇ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਇੱਕ ਤਰੀਕੇ ਨਾਲ ਹੌਟ ਸਪੌਟਸ ਡੇਲੇ ਕਿਉਂਕਿ ਅ ਡਰੱਗਸ ਵਗੈਰਾ ਬਰ ਕੰਪੇਨ ਵਾਲੇ ਬੰਦੇ ਨੇ ਉਹਨਾਂ ਦੇ ਵੀ ਚੱਲ ਪੈਦਾ ਹੁੰਦਾ ਹੈ ਤੇ ਉਹ ਗੰਗੇ ਹੱਤੀ ਫੜੀ ਵੀ ਲੱਗੇ ਪਰ ਜੇ ਕਪੂਰਸਲੇ ਦੀ ਗੱਲ ਹੀ ਕਰੀਏ ਮਤਲਬ ਡਿਸਟ੍ਰਿਕਟ ਦੀ ਗੱਲ ਕਰੀਏ ਜਾਂ ਦੋ ਸਾਡੇ ਜਿਹੜੀਆਂ ਨੇੜੇ ਇੱਥੇ ਕਪੂਰਸਲੇ ਸ਼ਹਿਰ ਦੇ ਨਾਲ ਕੁਝ ਪਿੰਡ ਇੰਨੇ ਦੇ ਆ ਵੀ ਜਿਹੜੇ ਕੰਟੀਨਿਊਸਲੀ ਕੰਮ ਹੀ ਇਹ ਕਰਦੇ ਆ ਉਹਨਾਂ 'ਚ ਤਾਂ ਹੁੰਦਾ ਹੀ ਇਹ ਆ ਕਿੰਦਾ ਦੀ ਮਤਲਬ ਐਫਰਟਸ ਕਰ ਰਹੇ ਵੀ ਉਹ ਕੁਝ ਆਜਨ ਸੋਸ਼ਲ समाज में मुख्य जाने की कम छन कोई इदा एफ पुलिस वालों जा रहा है पुलिस वो सारे तरीके के एफर्ट हो रहे हैं कि सब तो वाला एफर्ट यही है कि उन्होंने ड्रग्स के खिलाफ जी जीरो टॉलरेंस की नीति है वो तो पुलिस की बिल्कुल क्लीयर है जो भी कोई ड्रग्स का काम करेगा जो भी कोई इंफॉरेंस कर उन्होंने खिलाफ तुरंत कार्रवाई होगी मुख्यधारा लिया का जो मतलब है वह एक बहुत वाडा दायरा है पुलिस के ना हो जी एजेंसिया ने गाँव में भी बहुत वाला रोल ਈਵਨ ਉਹ ਵਾਲੀ ਫੈਮਲੀਆ ਦਾ ਵੀ ਬਹੁਤ ਵੱਡਾ ਬਹੁਤ ਹੈ ਸਮਾਜ ਦਾ ਬੜਾ ਬਹੁਤ ਹੈ ਮੁਹੱਲੇ ਦਾ ਬੜਾ ਬਹੁਤ ਹੈ ਇਸ ਤੇ ਵੀ ਅਸੀਂ ਕਾਰਵਾਈ ਕਰਨ ਲੱਗੇ ਹਾਂ ਕਿ ਉਹਨੂੰ ਮੁਕਤਾਗਾ ਦੇ ਵਿੱਚ ਧੀਵੇਂ ਧੀਵੇਂ ਲਿਆਂਦਾ ਜਾਵੇ ਉਹ ਕੇ ਕੰਮ ਛੱਡ ਦੇ ਲੀਜੀ ਵੀ ਸਾਹਿਬ ਬਦਲੀਆਂ ਡਾਲ ਰਹੀ ਹੈ ਬਦਲੀਆਂ ਦਾ ਫੈਸਲਾ ਜਿਹੜਾ ਲੇਟ ਨਹੀਂ ਲਿਆ ਜਿਆ ਟਰਾਫੀ ਲੇਟ ਲਿਆ ਜਿਹੜਾ ਇਸਲਾਮਾ ਮੇਰੇ ਪਰਵਤ ਵਿੱਚ ਨਹੀਂ ਹੈ ਇਹ ਪੁਆਇੰਟ ਤੁਸੀਂ ਬੀਜੀਪੀ ਸਾਹਿਬ ਕੋਲੋਂ ਇੱਕ ਟੱਪ ਕਰ ਸਕਦੇ ਹੋ ਚਲੋ ਸੀਨੀਅਰ ਅਧਿਕਾਰੀਓ ਫਿਰ ਵੀ ਤੁਸੀਂ ਨਹੀਂ ਨਹੀਂ ਮੈਂ ਇੱਥੇ ਸਿਰਫ ਔਰ ਸਿਰਫ ਕਪੂਤਲਾ ਦਾ ਕੈਸੋ ਆਪਰੇਸ਼ਨ ਸਪੋਰਟ ਵਾਈਸ ਕਰਨ ਲਈ ਆਇਆ ਹੈ ਸਰ ਕੈਸੋ ਆਪਰੇਸ਼ਨ ਜਦੋਂ ਤੱਕ ਚੱਲਦਾ ਵਾ ਤੇ ਧੰਦੇ ਫੜੇ ਵੀ ਜਾਂਦੇ ਆ ਪਰ ਜਿਸ ਤਰ੍ਹਾਂ ਹੀ ਕੈਸੋ ਆਪਰੇਸ਼ਨ ਖਤਮ ਹੁੰਦਾ ਫਿਰ ਲੋਕ ਆਪਣੇ ਧੰਦੇ ਦੇ ਦੁਬਾਰਾ ਲੋਟ ਆਉਂਦੇ ਆ ਕਿ ਸ਼ਰਾਬ ਵਿੱਚ ਨਹੀਂ ਜਾਂ ਡਰਗ ਦਾ ਤਾਂ ਤਾਂ ਤੇ ਫਿਰ ਸ਼ੁਰੂ ਹੋ ਜਾਂਦਾ ਤੁਸੀਂ ਕੈਸੋ ਆਪਰੇਸ਼ਨ ਨੂੰ ਐਨਲੋਗ ਹੀ ਸਿਰਫ ਇਹੀ ਕਾਰਵਾਈ ਕਰ ਰਹੇ ਨੇ ਸਹੀ ਸਾਡੀ ਕਾਰਵਾਈ ਤਾਂ 24 ਘੰਟੇ ਚੱਲਦੀ ਹੈ ਠੀਕ ਹੈ ਜੀ ਉਹਦੇ ਵਿੱਚ ਇਵਨ ਸਰਪ੍ਰਾਈਜ਼ ਸਰਚ ਆਪਰੇਸ਼ਨਸ ਵਗੈਰਾ ਉਹ ਸਾਡੇ ਡੇਲੀ ਚੱਲਦੇ ਆ ਇਹ ਤਾਂ ਇੱਕ ਕਨਸਰਟਡ ਐਫਰਟ ਹੈ ਸਟੇਟ ਲੈਵਲ ਤੇ ਕਿਉਂਕਿ ਰੋਜ਼ ਮਰਦਾ ਵੀ ਜਿਹੜੀ ਐਫਆਈਆਰ ਹੁੰਦੀਆਂ ਨੇ ਤੁਸੀਂ ਪੜਦੇ ਵੀ ਹੋਗੇ ਦੇਖਦੇ ਵੀ ਹੋਗੇ ਰਿਕਵਰੀ ਵੀ ਪ੍ਰੋਪਰ ਹੁੰਦੀ ਹੈ ਸਾਡੀ ਤੇ ਇਹ ਮਤਲਬ ਨਹੀਂ ਕਿ ਐਸਾ ਆਪਰੇਸ਼ਨ ਕਰਕੇ ਅਸੀਂ ਸ਼ਾਂਤ ਬੈ ਗਏ ਕਿ ਕੱਲ ਅਸੀਂ ਕੋਈ ਕਾਰਵਾਈ ਨਹੀਂ ਕਰਾਂ ਇਹੋ ਜੇ ਸਾਡੇ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਆ